ਕੀ ਮੁੱਦੇ ਕੀ ਫਰੀਦਕੋਟ ਦੇ ਜਿਹੜੇ ਪਿਛਲੇ ਪੰਜ ਸਾਲਾਂ ਤੋਂ ਨਹੀਂ ਹੱਲ ਹੋਏ?
ਦੇਖੋ, ਮੈਨੂੰ ਪਰਸਨਲੀ ਵੀ ਮੈਨੂੰ ਖੜਕਦਾ ਹੈ, ਉਹ ਹੈ ਨਸ਼ਿਆਂ ਦਾ। ਬਈ ਇਹਦਾ ਨਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ। ਜਿਵੇਂ ਅਸੀਂ ਹੈ, ਅਸੀਂ ਨਾ ਜੀ ਸਿਰਫ ਇਸ ਮੁੱਦੇ ਨੂੰ ਮਤਲਬ ਅਸੀਂ ਇਹ ਕਰ ਸਕਦੇ ਹਾਂ ਇਸ 'ਤੇ ਬਈ ਜਿੱਦਾਂ ਪਿੰਡ ਵਾਈਜ਼ ਸਾਡੇ ਮੈਂਬਰ ਬਣ ਗਏ ਹੈ ਨਾ, ਇਕਾਈ ਬਣੇਗੀ ਪਿੰਡ ਵਾਈਜ਼, ਦਸ ਮੈਂਬਰ ਹੋ ਗਏ, ਪੰਦਰਾਂ ਹੋ ਗਏ ਪਿੰਡ ਦੇ ਹਿਸਾਬ ਨਾਲ। ਉਹ ਬੰਦੇ ਮਤਲਬ ਪਿੰਡ ਦੇ ਵਿੱਚ ਨਸ਼ਾ ਵਿਕਣ ਤੋਂ ਰੋਕ ਸਕਦੇ ਹੈ, ਪਰ ਉਹ ਵੀ ਤਾਂ ਰੋਕ ਸਕਦੇ ਆ ਜੇ ਪੁਲਿਸ ਉਹਨਾਂ ਦਾ ਸਾਥ ਦੇਊਗੀ। ਅਸੀਂ ਕੀਤੀ ਹੈ ਜੀ ਤਿਆਰੀ ਹਲੇ, ਕਿਉਂਕਿ ਹਾਲੇ ਤਾਂ ਮਹੀਨਾ ਹੀ ਹੋਇਆ ਮੈਨੂੰ। ਅਸੀਂ ਹੁਣ ਪਿੰਡਾਂ 'ਚ ਜਿਵੇਂ ਜਾਵਾਂਗੇ, ਉਹਨਾਂ 'ਚ ਅਨਾਉਂਸਮੈਂਟ ਕਰਾਂਗੇ ਬਈ ਜੀ ਬਈ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਸਾਡੀ ਮੈਂਬਰ ਬਣਨਗੇ ਪਾਰਟੀ ਦੇ, ਉਹ ਨਸ਼ਿਆਂ ਦੇ ਖਿਲਾਫ ਵੀ ਕੰਮ ਕਰਨਗੇ। ਤੇ ਬਾਕੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਕਵਾਂਗੇ ਵੀ ਜਿਹੜੇ ਸਾਡੇ ਬੰਦੇ ਬੰਦਾ ਫੜ ਕੇ ਦੇਣਗੇ ਪਿੰਡ ਦਾ, ਬਈ ਉਹ ਫਿਰ ਤੁਸੀਂ ਛੱਡਣਾ ਨਹੀਂ ਹੈ, ਉਸ ਤੇ ਪੂਰੀ ਬਣਦੀ ਕਾਰਵਾਈ ਕਰਨੀ ਹੈ। ਕਿਉਂਕਿ ਪੁਲਿਸ ਵੀ ਐਵੇਂ ਹੀ ਕਰ ਸਕਦੀ ਹੈ ਨਾ ਜੀ, ਜੇ ਮੌਕੇ ਤੇ ਉਹਦੇ ਕੋਲੋਂ ਨਸ਼ਾ ਬਰਾਮਦ ਹੋਵੇ ਤਾਂ ਹੀ ਉਹ ਕਰ ਸਕਦੀ ਹੈ। ਕਿਉਂਕਿ ਇਹ ਛੋਟੇ ਮੋਟੇ ਡਰੱਗ ਪੈਡਲਰ ਹੈ, ਇਹ ਤਾਂ ਮਾੜੇ ਮੋਟੇ ਜਿਹੇ ਹੀ ਹੈ ਜੀ। ਇੱਕ ਅੱਧੀ ਪੁੜੀ ਫੜੀ ਗਈ, ਉਹਦਾ ਪਰਚਾ ਨਹੀਂ ਕੋਈ ਖਾਸ ਬਣਦਾ, ਸਮਝਦੇ ਹੋ ਨਾ ਗੱਲ? ਕਿਉਂਕਿ ਪਰਚਾ ਵੀ ਕੌ- ਹੁਣ N D P S quantity according to quantity ਉਹ ਹੁੰਦਾ ਹੈ ਬੇਲ ਦਾ। ਇਹ ਤਾਂ ਛੋਟੇ ਮੋਟੇ ਐ, ਓਨੀ ਕੀ ਹੁੰਦੀ ਹੈ ਇਹਨਾਂ ਕੋਲੇ। ਫਿਰ ਉਹ ਥੋੜਾ ਜਿਹਾ ਕੋਈ ਨਹੀਂ, ਅਸੀਂ ਕਰਦੇ ਹਾਂ ਇਹਦੇ ਬਾਰੇ ਜੀ ਵਿਚਾਰ ਚੱਲਦੀ ਪਈ ਹੈ ਸਾਡੇ ਚ, ਅਕਸਰ ਹੀ ਗੱਲ ਹੁੰਦੀ ਹੈ ਬਈ ਇਹਦਾ ਕਿਵੇਂ ਹੱਲ ਕਰੀਏ।
ਰੋਜ਼ਗਾਰ ਪ੍ਰਾਪਤ ਕਰਨ ਲਈ ਕੁਝ ਫਰੀਦਕੋਟ ਦੇ ਵਿੱਚ ਕਰ ਰਹੇ ਹੋ? ਕਿਉਂਕਿ ਫਰੀਦਕੋਟ ਦੇ ਵਿੱਚ ਇੱਕ ਸ਼ੂਗਰ ਮਿਲ ਸੀਗੀ, ਉਹ ਖਤਮ ਹੋ ਗਈ, ਕਾਟਨ ਮਿਲ ਸੀ, ਉਹ ਖਤਮ ਹੋ ਗਈ ਹੈ। ਲੱਗ ਨਹੀਂ ਰਿਹਾ ਵੀ ਆਪਾਂ ਰੋਜ਼ਗਾਰ ਵੀ ਕਿਤੇ ਨਾ ਕਿਤੇ ਅ, ਅਗਰ ਬੱਚਿਆਂ ਨੂੰ ਮਿਲ ਜੇ ਤਾਂ ਨਸ਼ੇ ਤੋਂ ਦੂਰ ਹੋ ਜਾਣਗੇ?
ਇਹ ਤਾਂ ਬਹੁਤ ਵੱਡੀ ਗੱਲ ਹੈ ਜੀ, ਜੇ ਬੱਚਿਆਂ ਨੂੰ ਰੁਜ਼ਗਾਰ ਰੁਜ਼ਗਾਰ ਮਿਲ ਜੇ ਤਾਂ ਆਪੇ ਹੀ ਮਾਈਂਡ ਡਾਇਵਰਟ ਹੋ ਜਾਂਦਾ ਹੈ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ। ਪਰ ਹੁਣ ਕਰਦੇ ਆ ਇਹਦੇ ਵਿੱਚ ਵੀ, ਜਿੱਦਾਂ ਹੁਣ ਅਸੀਂ ਸੈਂਟਰ ਦੇ ਵਿੱਚ ਕਹਿ ਸਕਦੇ ਹਾਂ ਜੀ ਵੀ ਸਾਨੂੰ ਕੋਈ ਇੰਡਸਟਰੀ ਦਿੱਤੀ ਜਾਵੇ ਫਰੀਦਕੋਟ ਨੂੰ, ਹੈ ਨਾ, ਉਹਦੇ ਨਾਲ ਬਹੁਤ ਕੰਮ ਮਿਲ ਜਾਂਦਾ, ਬਹੁਤ ਕੁਝ ਸੋਲਵ ਹੋ ਜਾਂਦੀਆਂ ਲੋਕਾਂ ਦੀਆਂ ਪ੍ਰੋਬਲਮਸ। ਕਿਉਂਕਿ ਅਨਇੰਪਲੋਇਮੈਂਟ, ਜਿੱਦਾਂ ਕੋਈ ਵੱਡੀ ਕੰਪਨੀ ਆ ਜਾਵੇ, ਰਿਲਾਇੰਸ ਦੀ ਆ ਜਾਵੇ ਜਾਂ ਟਾਟਾ ਦੀ ਆ ਜਾਵੇ, ਉਹਦੇ ਨਾਲ ਬਹੁਤ ਬਹੁਤ ਇੰਪਲੋਇਮੈਂਟ ਮਿਲ ਜਾਂਦੀ ਹੈ ਜੀ।
ਤੇ ਦੇਖਦੇ ਹਾਂ, ਗੱਲ ਕਰ ਕਰਾਂਗੇ ਬਈ ਆਉਣੀ ਚਾਹੀਦੀ ਹੈ।
ਇਸ ਤੋਂ ਇਲਾਵਾ ਕੋਈ ਹੋਰ ਪਲਾਨ ਹੈ Faridkot ਬਾਰੇ ਸੋਚਿਆ ਤੁਸੀਂ?
ਆਹੀ ਪਲਾਨ ਹੈ ਜੀ ਮੇਰਾ ਤਾਂ, ਕੋਈ ਇੰਡਸਟਰੀ ਦਾ ਹੀ ਹੈ ਜੇ ਮਨ 'ਚ, ਕਿਉਂਕਿ ਦੇਖੋ ਐਵੇਂ ਮੈਂ ਤੁਹਾਨੂੰ ਕਹਾਂ, ਸਰਕਾਰ 'ਚ ਤਾਂ ਸਾਡੀ ਕੋਈ ਹਿੱਸੇਦਾਰੀ ਹੈ ਨਹੀਂ, ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਫॉर the time being, ਹੈ ਨਾ, ਬਈ ਅਪੀਲ ਕਰ ਸਕਦੇ ਹਾਂ, ਫਿਰ ਦੇਖੋ ਜੇ ਮੰਨਦੀ ਹੈ ਤਾਂ ਗੌਰਮੈਂਟ।
ਕਿਸਾਨ ਵੀ ਅੱਜ ਤੁਹਾਨੂੰ ਮਿਲਣ ਆਏ ਸੀ, ਉਹਨਾਂ ਦੇ ਵੀ ਕੋਈ ਮੁੱਦੇ ਸੀ?
ਹਾਂ, ਉਹ ਤਾਂ ਹੈ ਜੀ, ਉਹ ਤਾਂ ਪਹਿਲਾਂ ਵੀ ਮੈਂ ਗੱਲ ਕੀਤੀ ਹੈ ਉਹਨਾਂ ਨਾਲ, ਤਾਂ ਉਹੀ ਹੈ ਜੀ, ਉਹ ਤਾਂ ਐਮ ਐਸ ਪੀ ਹੈ ਔਰ ਹੋਰ ਕਈ ਮੁੱਦੇ। ਐਮ ਐਸ ਪੀ ਦੇ ਵਿੱਚ ਇਹ ਹੈ ਵੀ ਹੁਣ ਗੌਰਮੈਂਟ ਦਾ ਮੈਨੂੰ ਪਤਾ ਲੱਗਿਆ ਸੀ ਵੀ ਚੌਦਾਂ ਫਸਲਾਂ 'ਤੇ ਦਿੱਤੀ ਤਾਂ ਹੈ ਐਮ ਐਸ ਪੀ, ਪਰ ਉਹ ਥੋੜ੍ਹਾ ਜਿਹਾ ਨਾ ਬਿੱਲ ਪਾਸ ਹੋਣਾ ਜ਼ਰੂਰੀ ਹੈ, ਕਿਉਂਕਿ ਜਿੱਦਾਂ ਹੁਣ ਇਹ ਰੌਲਾ ਪਾਉਂਦੇ ਆ ਆਪਣੇ ਕਿਸਾਨ, ਤੇ ਉਹ ਫਿਰ ਟੈਂਪਰੇਰੀ ਦੇ ਦੇਣਗੇ ਐਮ ਐਸ ਪੀ, ਜਦੋਂ ਇਹ ਸ਼ਾਂਤ ਹੋ ਗਏ ਉਦੋਂ ਵਾਪਸ ਲੈ ਲੈਣਗੇ। ਜੇ ਆਪਾਂ ਬਿੱਲ ਪਾਸ ਕਰਾ ਕੇ ਲਈਏ ਫਿਰ ਉਹ ਵਾਪਸ ਨਹੀਂ ਕਰ ਸਕਦੇ।
ਭਾਈ ਅੰਮ੍ਰਿਤਪਾਲ ਜੀ ਨੇ ਵੀ ਸਹੁੰ ਚੁੱਕ ਲਈ ਹੈ ਤੇ ਉਹ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਅਹ ਖਡੂਰ ਸਾਹਿਬ ਦੇ ਲੋਕਾਂ ਦੀ ਕਿਸ ਤਰ੍ਹਾਂ ਅਹ, ਉਹ ਕਰਨਗੇ?
ਠੀਕ ਹੈ ਜੀ, ਉਹ ਵੀ ਬ- ਬਹੁਤ ਵਧੀਆ ਹੈ, ਉਹਦੇ ਜੋ ਵੀ ਅਸੀਂ ਉਹਨਾਂ ਲਈ ਵੀ ਕਰ ਸਕੇ ਹੈ। ਸਪੀਕਰ ਨੂੰ ਮਿਲੇ ਸੀ, ਹੋਰਾਂ ਨੂੰ ਵੀ ਮਿਲੇ ਸੀ, ਪਹਿਲਾਂ ਉਹਨਾਂ ਦੇ ਓ ਐਸ ਡੀ ਨੂੰ ਦੋ ਤਿੰਨ ਵਾਰੀ ਮਿਲੇ ਹੈ, ਤੇ ਬਾਪੂ ਜੀ ਨੇ ਮੈਨੂੰ ਕਿਹਾ ਸੀ ਬਈ ਤੁਸੀਂ ਮਾੜਾ ਜਿਹਾ ਪਤਾ ਕਰੋ, ਤੇ ਮਿਲ ਕੇ ਅਸੀਂ ਅਹ, ਜਿੰਨਾ ਕੁ ਵੀ ਸਹਿਯੋਗ ਕਰ ਸਕਦੇ ਸੀ ਕਰਾਇਆ। ਸਪੀਕਰ ਨੂੰ ਮਿਲੇ ਸੀ, ਉਹਨਾਂ ਨੇ ਮੈਨੂੰ ਦਿੱਤਾ ਸੀ ਵੀ ਪੰਜ ਤਰੀਕ ਨੂੰ ਚੁਕਾਵਾਂਗੇ ਸਹੁੰ। ਚਲੋ ਜੋ ਉਹਨਾਂ ਨੇ ਮੈਨੂੰ ਕਿਹਾ ਸੀ ਉਸ ਤੇ ਉਹ ਪੂਰੇ ਉਤਰੇ, ਤੇ ਮੈਂ ਵੀ ਧੰਨਵਾਦ ਕਰਦਾ ਉਹਨਾਂ ਦਾ।